ਆਮ ਆਦਮੀ ਪਾਰਟੀ ਦੇ ਵੱਲੋਂ ਦੱਸ ਦਈਏ ਕਿ ਤਰਨਤਾਰਨ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਹਰਮੀਤ ਸਿੰਘ ਸੰਧੂ ਨੂੰ ਆਪਣਾ ਉਮੀਦਵਾਰ ਐਲਾਨਿਆ ਹੋਇਆ ਹੈ। ਦੇਖਣਾ ਹੋਵੇਗਾ ਕਿ ਕੌਣ ਬਾਜੀ ਮਾਰ ਕੇ ਜਾਂਦਾ ਹੈ ਤੇ ਕਿਸ ਦੀ ਹਾਰ ਹੁੰਦੀ ਹੈ। ਕੀ ਆਮ ਆਦਮੀ ਪਾਰਟੀ ਮੁੜ ਤੋਂ ਆਪਣਾ ਉੱਥੇ ਸੀਟ ਤਰਨਤਾਰਨ ਦੇ ਵਿੱਚ ਜਿੱਤ ਪਾਏਗੀ? ਹਰਮੀਤ ਸਿੰਘ ਸੰਧੂ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਕੁਝ ਵਿਰੋਧੀ ਧਿਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧਦੇ ਹੋਏ ਨਜ਼ਰ ਆ ਰਹੇ ਨੇ ਤੇ ਜਿਸ ਤੋਂ ਬਾਅਦ ਤਰਨਤਾਰਨ ਦੀਆਂ ਚੋਣਾਂ ਨੂੰ ਲੈ ਕੇ ਅਪੀਲ ਕਰ ਦਿੱਤੀ ਹੈ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕਈ ਵਾਰ ਤੁਹਾਡੇ ਤੱਕ ਗੱਲ ਨਹੀਂ ਆਉਂਦੀ, ਸਰਸਰੀ ਗੱਲ ਹੁੰਦੀ ਆ, ਪਰ ਜੋ ਅਲਫਾਜ਼ ਤੁਹਾਡੇ ਮੂੰਹੋਂ ਨਿਕਲੇ ਹੋਣ, ਉਹ ਪਾਰਟੀਆਂ ਉਹਨੂੰ ਸਰਵੇ ਕਹਿੰਦੀਆਂ ਨੇ। ਸੋ ਉਹਦੇ ਵਿੱਚ ਵੀ ਤੁਹਾਡਾ ਬਹੁਤ ਵੱਡਾ ਸਾਥ ਰਿਹਾ। ਔਰ ਜਿੱਥੋਂ ਤੱਕ ਕੰਮਾਂ ਦਾ ਤਾਲੁਕਾਤ ਆ, ਉਹ ਤੇ ਦੇਖੋ ਆਪਾਂ ਕਰਨੇ ਕਰਨੇ ਆ। ਜਿਹੜਾ ਇਨਸਾਨ ਨੂੰ ਤੁਸੀਂ ਚਾਅ ਨਾਲ ਵੋਟਾਂ ਪਾਉਂਦੇ ਜੇ, ਭਾਵੇਂ ਉਹ ਸਰਪੰਚ ਸਾਹਿਬ ਹੋਣ, ਮੈਂਬਰ ਸਾਹਿਬਾਨ ਹੋਣ, ਜਿਹੜੇ ਇਨਸਾਨ ਨੂੰ ਤੁਸੀਂ ਚੁਣਦੇ ਜੇ, ਭਾਵੇਂ ਐਮਐਲਏ ਚੁਣਦੇ ਜੇ, ਤੁਹਾਡੀਆਂ ਆਸਾਂ ਵੀ ਉਹਦੇ ਤੇ ਹੁੰਦੀਆਂ ਔਰ ਬਗਾਨਿਆਂ ਤੇ ਥੋੜਾ ਆਸਾਂ ਹੋਣੀਆਂ। ਜਿੱਥੇ ਚਾਅ ਤੇ ਚਾਅ ਨਾਲ ਵੋਟਾਂ ਪੈਣ, ਉੱਥੇ ਆਸ ਵੀ ਹੁੰਦੀ ਆ। ਔਰ ਜਿੱਥੋਂ ਤੱਕ ਮੈਨੂੰ, ਮੈਂ ਹੁਣੇ ਗੱਲ ਕਰਨ ਡਿਆ ਸਾਂ ਫੌਜੀ ਸਾਹਿਬ ਨਾਲ ਵੀ, ਆਂਦੇ ਵੀ ਤੁਹਾਡੇ ਟਾਈਮ ਦੀਆਂ ਹੀ ਸਾਰੀਆਂ ਇੱਟਾਂ ਉੱਟਾਂ ਲੱਗੀਆਂ ਸ਼ਾਇਦ, ਜਦੋਂ ਉਦੋਂ ਆਪਾਂ ਹੋਂਦ ਸਾਂ। ਕਿਉਂ ਜੀ ਸਰਪੰਚ ਸਾਹਿਬ, ਇਹੋ ਗੱਲ? ਦੇਖੋ, ਮੈਨੂੰ ਤੇ ਇੱਕੋ ਇੱਕ ਮੇਰੇ ਮਨ 'ਚ ਖਾਹਿਸ਼ ਹੁੰਦੀ ਸੀ ਕਿ ਆ ਜਿਹੜੇ ਡੇਰਿਆਂ ਤੇ ਅੱਜ ਆ ਡੇਰਿਆਂ ਦਾ ਇਕੱਠ ਆ, ਸਾਰੇ ਬਾਈਕਾਂ ਦਾ ਇਕੱਠ ਆ, ਤੇ ਜੇ ਇੱਥੋਂ ਤੱਕ ਆਪਾਂ ਚੱਲ ਕੇ ਆ ਗਏ ਆ ਜਾਂ ਇੱਥੋਂ ਪੱਕੇ ਪੱਕੇ ਲੰਘ ਗਏ ਆ, ਇਹ ਮੇਰਾ ਖਿਆਲ ਉਦੋਂ ਪਹਿਲੀਆਂ ਦੇ ਵਿੱਚ ਮੇਰਾ ਖਿਆਲ ਇੱਥੋਂ ਰਸਤੇ ਦੇ ਵਿੱਚੋਂ ਸਾਈਕਲ ਤੇ ਵੀ ਨਹੀਂ ਕੋਈ ਜਾ ਸਕਦਾ ਹੁੰਦਾ, ਜਿਹੜੇ ਹਾਲਾਤ ਸੀਗੇ। ਔਰ ਸਭ ਤੋਂ ਵੱਡੀ ਡਿਮਾਂਡ ਸੀ ਇਸ ਇਲਾਕੇ ਦੀ, ਭਾਵੇਂ ਛੀਨੇ ਵਾਲੇ ਸੀਗੇ, ਭਾਵੇਂ ਇੱਥੋਂ ਵਾਲੇ ਸੀਗੇ, ਪਿੰਡ ਨਾਲੋਂ ਪੱਕੇ ਤੌਰ ਤੇ ਤੁਸੀਂ ਕੱਟੇ ਹੁੰਦੇ ਸੀ। ਐ ਉਤੋਂ ਦੀ ਘੁੰਮ ਕੇ ਆਉਣਾ ਤੇ ਛੀਨਿਆਂ ਥਾਣੀ ਫਿਰ ਵਲ ਕੇ ਤੁਸੀਂ ਇੱਥੇ ਪਹੁੰਚਦੇ ਹੁੰਦੇ ਸੀ, ਕਿਉਂਕਿ ਭੁੱਚਰ ਖੁਰਦ ਦਾ ਤੇ ਹਵੇਲੀਆਂ ਦਾ ਇਹ ਆਪਸ 'ਚ ਇੱਕ ਨਖਾਸੂ ਪੈਣ ਕਰਕੇ, ਡਿਫੈਂਸ ਦੀ ਡਰੇਨ ਪੈਣ ਕਰਕੇ ਇੱਕ ਲਿੰਕ ਟੁੱਟਾ ਹੁੰਦਾ ਸੀਗਾ। ਔਰ ਮੈਨੂੰ ਇਹ ਵੀ ਯਾਦ ਆ, ਦੋ ਹਜ਼ਾਰ ਸੋਲਾਂ ਦੇ ਵਿੱਚ ਮੈਂ ਤੁਹਾਡੇ ਨਾਲ ਵਾਅਦਾ ਕੀਤਾ ਸੀਗਾ ਤੇ ਜਿੱਦਣ ਇਲੈਕਸ਼ਨ ਡਿਕਲੇਅਰ ਹੋ ਗਿਆ ਤੇ ਤੁਹਾਡਾ ਡਿਫੈਂਸ ਵਾਲਾ ਪੁਲ ਫੇਰ ਵੀ ਨਹੀਂ ਸੀ ਬਣਿਆ, ਪਰ ਇਲੈਕਸ਼ਨ ਡਿਕਲੇਅਰ ਹੋਣ ਤੋਂ ਬਾਅਦ ਮੈਂ ਉਦਣ ਹੀ ਚੈੱਕ ਵੀ ਕਟਾਏ, ਤੇ ਮੰਡੀਕਰਨ ਬੋਰਡ ਨੂੰ ਪੈਸੇ ਵੀ ਦਿੱਤੇ ਤੇ ਪ੍ਰਮਾਤਮਾ ਦੀ ਮਿਹਰ ਐਸੀ ਹੋ ਗਈ ਵੀ ਪੁਲ ਵੀ ਬਣ ਗਿਆ ਔਰ ਸਾਰੇ ਆਪਾਂ ਇੱਕ ਦੂਜੇ ਨਾਲ ਜੁੜ ਗਏ। ਅੱਜ ਮੈਂ ਤੇ ਅੰਗਦ ਹੁਣੀ ਆਉਣ ਡੇ ਸਾਂ ਇੱਕੋ ਕਾਰ ਤੇ, ਮੈਂ ਕਿਹਾ ਕਹਿੰਦੇ ਇਹ ਵੀ ਰੱਬ ਨੇ ਮੇਰੇ ਤੋਂ ਸੇਵਾ ਲੈਣੀ ਸੀ ਤੇ ਚੈੱਕ ਕਟਾਤਾ, ਪਰ ਹਾਲਾਂ ਮੈਂ ਉਸ ਗੱਲ ਵੱਲ ਨਹੀਂ ਜਾਣਾ ਚਾਹੁੰਦਾ। ਦੋ ਕਰੋੜ ਛਪੰਜਾ ਲੱਖ ਮੈਨੂੰ ਅੱਜ ਵੀ ਚੇਤਾ, ਦੋ ਕਰੋੜ ਛਪੰਜਾ ਲੱਖ ਦਾ ਚੈੱਕ ਮੈਂ ਉਦਣ ਕਟਾ ਕੇ ਤੇ ਮੰਡੀਕਰਨ ਬੋਰਡ ਨੂੰ ਦਿੱਤਾ ਸੀ। ਪਰ ਜੇ ਮੈਂ ਗੱਲ ਕਵਾਂ, ਮੇਰਾ ਮਨ ਨਹੀਂ ਸੀਗਾ ਵੀ ਇਹੋ ਜਿਹਾ ਪੁਲ ਬਣੇ। ਇਹ ਪੁਲ ਉਸ ਤਰੀਕੇ ਦਾ ਨਹੀਂ ਬਣਿਆ ਜਿਹੜੇ ਤਰੀਕੇ ਦਾ ਮੈਂ ਚਾਹੁੰਦਾ ਸਾਂ, ਕਿਉਂਕਿ ਕਈ ਵਿੱਚ ਕੰਮ ਚੱਲ ਪਏ। ਹੁਣ ਮੈਂ ਕੀ ਨਾਂ ਲੈਣਾ, ਜਿਹੜੇ ਬੰਦੇ ਇੱਥੇ ਤੁਰ ਹੀ ਗਏ ਦੁਨੀਆ ਤੋਂ, ਨਾਂ ਆਪਾਂ ਕੀ ਲੈਣਾ। ਇਹ ਪੁਲ ਐਡਾ ਵਧੀਆ ਬਣ ਜਾਣਾ ਸੀ, ਅੰਮ੍ਰਿਤਸਰ ਵਰਗੇ ਫਲਾਈਓਵਰ ਵਰਗਾ ਬਣਨਾ ਸੀ ਇਹ ਪੁਲ। ਕੋਈ ਪੈਸਾ ਚੱਜ ਸਵਾਦ ਨਾਲ ਲਾਇਆ ਹੀ ਨਹੀਂ ਕਿਸੇ ਨੇ। ਮੁੜ ਕੇ ਪੈਸੇ ਲਿਆਉਣ ਵਾਲੇ ਤੇ ਚਲੋ ਆ ਹੀ ਜਾਂਦੇ ਨੇ, ਖਾਣ ਵਾਲੇ ਬੰਦੇ ਜ਼ਿਆਦਾ ਧਿਆਨ ਪੈ ਗਿਆ ਇਹਨਾਂ ਦਾ। ਇਹ ਸਰਕਾਰਾਂ ਦਾ ਖਾਣ ਵਾਲੇ ਬੰਦੇ ਧਿਆਨ ਜ਼ਿਆਦਾ ਪੈ ਗਿਆ। ਔਰ ਮੈਂ ਅੱਜ ਤੁਹਾਨੂੰ ਫੇਰ ਇਹ ਗੱਲ ਕਹਿ ਕੇ ਚੱਲਿਆ, ਦੇਖੋ ਬੜੀਆਂ ਵੱਡੀਆਂ ਪ੍ਰਾਪਤੀਆਂ ਨੇ ਸਾਹਿਬ ਭਗਵੰਤ ਸਿੰਘ ਜੀ ਮਾਨ ਦੀ ਸਰਕਾਰ ਦੀਆਂ, ਬਹੁਤ ਵੱਡੀਆਂ ਪ੍ਰਾਪਤੀਆਂ। ਮੈਂ ਗਿਣਾਉਣ ਲੱਗ ਪਾਂ ਤੇ ਮੇਰਾ ਖਿਆਲ ਆ ਸ਼ਾਮ ਪੈ ਜੂਗੀ। ਕਿੱਥੇ ਦਸ ਲੱਖ ਦਾ ਬੀਮਾ ਯੋਜਨਾ ਆ ਗਈ ਹੈ। ਹੁਣ ਵੇਖੋ, ਕਿਸੇ ਭੈਣ ਭਰਾ ਦਾ ਕੋਈ ਇਲਾਜ ਕਰਾਉਣਾ ਹੋਵੇ ਤੇ ਜੇਬਾਂ ਖਾਲੀ ਹੋ ਜਾਂਦੀਆਂ ਜਦੋਂ ਹਸਪਤਾਲਾਂ ਦਾ ਮੂੰਹ ਵੇਖਣਾ ਪੈਂਦਾ। ਆ ਜੇਬਾਂ ਕੀ, ਘਰ ਖਾਲੀ ਹੋ ਜਾਂਦੇ ਆ। ਗਹਿਣਾ ਜਿਹੜਾ ਆ ਉਹ ਵੇਚਣਾ ਤੱਕ, ਮੈਂ ਉਹ ਵੀ ਪਰਿਵਾਰ ਵੇਖੇ ਜਿਨ੍ਹਾਂ ਦੇ ਗਹਿਣੇ ਵੀ ਵਿਕ ਗਏ ਆ। ਔਰ ਦਸ ਲੱਖ ਰੁਪਈਆ ਸਰਕਾਰ ਨੇ ਆਪ ਜ਼ਿੰਮੇਵਾਰੀ ਚੁੱਕ ਲਈ, ਇਹ ਨਹੀਂ ਇੱਕ ਵਾਰੀ ਦੀ ਚੁੱਕੀ, ਹਰ ਸਾਲ ਦਸ ਲੱਖ ਦਾ ਬੀਮਾ ਉਸ ਪਰਿਵਾਰ ਲਈ ਹੋਊਗਾ।